ਇੱਕ ਫਕੀਰ ਅਰਬ ਦਾ, ਉਹਦਾ ਨਾਂ ਇਤਿਹਾਸ ਦੇ ਵਿੱਚ ਮਨਸੂਰ ਲਿਖਿਆ ਹੈ। ਮਨਸੂਰ ਮਨਸੂਰ ਨੂੰ ਸੂਲੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਸੀ, ਬੜਾ ਔਖਾ। ਮਨਸੂਰ ਲਿਖਿਆ ਉਹਦਾ ਨਾਂ। ਇਹਦੇ ਉਸਤਾਦ ਦਾ ਨਾਂ, ਜਿਹਨੂੰ ਆਪਾਂ ਧਾਰਮਿਕ ਗੁਰੂ ਕਹਿੰਦੇ ਆ, ਉਹ ਸੀ ਜੁਨੈਦ। ਬੜਾ ਪੁੱਗਿਆ ਹੋਇਆ, ਪਹੁੰਚਿਆ ਹੋਇਆ, ਰੱਬ ਦੇ ਪਿਆਰ ਦੇ ਵਿੱਚ ਜੁੜਿਆ ਹੋਇਆ ਬੰਦਾ ਜੁਨੈਦ। ਹੁਣ ਜਦੋਂ ਆਪਸ ਦੇ ਵਿੱਚ ਬੈਠਦੇ ਨੇ ਨਾ, ਜਦੋਂ ਬੈਠਦੇ ਨੇ ਉਸਤਾਦ ਤੇ ਸ਼ਾਗਿਰਦ, ਉਦੋਂ ਖੁਦਾ ਦੇ ਘਰ ਦੀਆਂ ਗੱਲਾਂ ਹੁੰਦੀਆਂ, ਰੱਬ ਦੇ ਘਰ ਦੀਆਂ ਗੱਲਾਂ ਹੁੰਦੀਆਂ। ਜਦੋਂ ਰੱਬ ਦੇ ਘਰ ਦੀਆਂ ਗੱਲਾਂ ਹੁੰਦੀਆਂ, ਬੜੇ ਧਿਆਨ ਦੇ ਨਾਲ ਸੁਣਦੇ ਨੇ ਸਾਰੇ। ਪਰ ਜਿਹੜੇ ਸਾਹਮਣੇ ਬੈਠੇ ਸਨ ਨਾ, ਉਹਨਾਂ ਦੇ ਵਿੱਚੋਂ ਇੱਕ ਮਨਸੂਰ ਸੀ। ਜਦੋਂ ਰੱਬ ਦੇ ਘਰ ਦੀਆਂ ਗੱਲਾਂ ਹੁੰਦੀਆਂ, ਬੜੇ ਧਿਆਨ ਦੇ ਨਾਲ ਸੁਣਦਾ ਤੇ ਇੱਕ ਦਿਨ ਇਹਦੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਨਿਕਲ ਗਿਆ। ਹੁਣ ਜਦੋਂ ਉਹ ਬੋਲਦਾ ਨਾ ਜੁਨੈਦ, ਤੇ ਲਿਖਿਆ, ਕਹਿੰਦੇ ਜਿਹੜੀ ਗੱਲ ਦਿਲੋਂ ਨਿਕਲਦੀ ਏ ਨਾ, ਉਹ ਦਿਲ ਤੇ ਅਸਰ ਕਰਦੀ। ਉਹਦੀਆਂ ਗੱਲਾਂ ਦਿਲੋਂ ਨਿਕਲਦੀਆਂ ਸਨ, ਚੇਲੇ ਸੁਣਦੇ ਸਨ। ਮਨਸੂਰ ਕਮਾਉਂਦਾ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ ਤੇ ਇੱਕ ਦਿਨ ਨਾ ਨਿਕਲ ਗਈ। ਜਦੋਂ ਜੁਨੈਦ ਉਹਨਾਂ ਨੂੰ ਰੱਬ ਦੇ ਘਰ ਦੀ ਕੋਈ ਗੱਲ ਸੁਣਾਉਂਦਾ ਨਾ, ਤੇ ਬੋਲ ਪਿਆ ਉੱਚੀ ਸਾਰੀ, ਕਹਿੰਦਾ ਅਨਲ ਹੱਕ, ਅਨਲ ਹੱਕ। ਹੱਕ ਦਾ ਮਤਲਬ ਹੁੰਦਾ ਏ ਸੱਚ ਦੇ ਵਿੱਚ ਜੁੜਿਆ ਹੋਇਆ, ਮਾਲਕ ਦੇ ਨਾਲ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਆਪਾਂ ਕਹਿੰਦੇ ਆ ਨਾ, ਇਹਦਾ ਮਤਲਬ ਇਹ ਹੈ ਹੱਕ ਸੱਚ ਦੇ ਨਾਲ ਜੁੜਿਆ ਹੋਇਆ, ਪਰਮਾਤਮਾ ਦੇ ਨਾਲ ਇੱਕਮਿਕ ਹੋਇਆ। ਕਹਿੰਦੇ ਨੇ ਮਨਸੂਰ ਦੇ ਮੂੰਹੋਂ ਗੱਲ ਇੰਨੀ ਨਿਕਲ ਗਈ, ਅਨਲ ਹੱਕ, ਅਨਲ ਹੱਕ। ਤੇ ਜੁਨੈਦ ਕਹਿੰਦਾ ਚੁੱਪ ਕਰ ਜਾ, ਅਨਲ ਹੱਕ ਨਾ ਕਹੀਂ, ਕਿਉਂਕਿ ਇੱਥੇ ਕੁਫਰ ਦੀ ਮੌਤ ਹੈ ਜਿਹੜੀ ਸਜ਼ਾ ਏ, ਤੇ ਮੂਰਖਾਂ ਦੀ ਸਭਾ ਦੇ ਵਿੱਚ ਬੈਠ ਕੇ, ਕਹਿਣ ਦਾ ਮਤਲਬ ਸੀ ਜਿਹੋ ਜਿਹਾ ਸਮਾਜ ਹੈ ਉੱਥੇ, ਕਹਿੰਦਾ ਇਸ ਸਮਾਜ ਦੇ ਵਿੱਚ ਅਨਲ ਹੱਕ ਕਹਿਣਾ ਉਹਦੀ ਸਜ਼ਾ ਮੌਤ ਹੈ, ਪਰਤ ਕੇ ਦੁਬਾਰਾ ਨਾ ਕਹੀਂ। ਤੇ ਉਹਨੂੰ ਪਤਾ ਸੀ ਇਸ ਗੱਲ ਦਾ ਵੀ ਮਨਸੂਰ ਮਸਤਾਨੇ ਜਿਹੇ ਸੁਭਾਅ ਦਾ ਹੈ। ਉਹਨੂੰ ਕਹਿੰਦਾ ਇੱਕ ਵਾਅਦਾ ਦੇ, ਇੱਕ ਕਸਮ ਖਾ ਖੁਦਾ ਦੀ ਵੀ ਮੈਂ ਅੱਜ ਤੋਂ ਬਾਅਦ ਖੁਦਾ ਦੀ ਕਸਮ ਖਾਨਾ, ਮੈਂ ਕਿਸੇ ਦੇ ਸਾਹਮਣੇ ਅਨਲ ਹੱਕ ਨਹੀਂ ਕਹਾਂਗਾ। ਉਹਨੂੰ ਪਤਾ ਸੀ ਵੀ ਜੇ ਕਹੇਗਾ ਤੇ ਮਾਰਿਆ ਜਾਏਗਾ। ਹੁਣ ਉਸ ਦਿਨ ਕਹਿੰਦਾ ਹੈ ਮਨਸੂਰ, ਕਹਿੰਦਾ ਵੀ ਮੈਂ ਕਸਮ ਖੁਦਾ ਦੀ ਕਹਿਣਾ ਵਾਂ, ਖਾਨਾ ਵਾਂ, ਅੱਜ ਤੋਂ ਬਾਅਦ ਮੈਂ ਅਨਲ ਹੱਕ ਨਹੀਂ ਕਹਿੰਦਾ। ਥੋੜੇ ਦਿਨ ਲੰਘ ਗਏ। ਉੱਥੇ ਦਾ ਜਿਹੜਾ ਨਵਾਬ ਸੀ, ਜਿਹੜਾ ਰਾਜਾ ਸੀ, ਉਹਨੇ ਇੱਕ ਭੋਜ ਕੀਤਾ, ਲੋਕਾਂ ਨੂੰ ਸੱਦਿਆ, ਫਕੀਰਾਂ ਨੂੰ ਸੱਦਿਆ। ਉਸ ਫਕੀਰ ਦੇ ਵਿੱਚ, ਉਸ ਸੱਦੇ ਦੇ ਵਿੱਚ ਜੁਨੈਦ ਨੂੰ ਵੀ ਸੁਨੇਹਾ ਆਇਆ ਤੇ ਨਾਲ ਲਿਖਿਆ ਵੀ ਆਪਣੇ ਚੇਲੇ ਵੀ ਲੈ ਕੇ ਆਇਓ।
ਹੁਣ ਜਦੋਂ ਜੁਨੈਦ ਉੱਥੇ ਜਾਣ ਵਾਸਤੇ ਵਿਚਾਰ ਕਰਦਾ ਨਾ, ਮਨਸੂਰ ਨੂੰ ਕਹਿੰਦਾ ਵੀ ਤੂੰ ਵੀ ਮੇਰੇ ਨਾਲ ਚੱਲ, ਹੋਰ ਚੇਲਿਆਂ ਨੂੰ ਵੀ ਨਾਲ ਲੈ ਗਿਆ। ਹੁਣ ਉੱਥੇ ਜਿੱਥੇ ਮਾਲਕ ਦੀ ਬੰਦਗੀ ਵਾਲੇ ਬੈਠੇ ਸਨ ਤੇ ਗੱਲਾਂ ਮਾਲਕ ਦੀਆਂ ਹੀ ਚੱਲਣੀਆਂ ਸੀ, ਰੱਬ ਦੇ ਘਰ ਦੀਆਂ ਗੱਲਾਂ ਚੱਲੀਆਂ। ਪਤਾ ਨਹੀਂ ਕੀ ਹੋਇਆ, ਫਿਰ ਬੋਲ ਪਿਆ ਇੱਕੋ ਦਮ, ਕਹਿੰਦਾ ਅਨਲ ਹੱਕ, ਅਨਲ ਹੱਕ। ਸਾਰਿਆਂ ਨੇ ਸੁਣਿਆ ਵੀ ਮਨਸੂਰ ਕਹਿੰਦਾ ਅਨਲ ਹੱਕ, ਮੈਂ ਹੀ ਖੁਦਾ ਵਾਂ। ਸਾਰਿਆਂ ਨੇ ਸੁਣਿਆ। ਉਸੇ ਵੇਲੇ ਗ੍ਰਿਫਤਾਰ ਕਰ ਲਿਆ ਗਿਆ। ਉਸੇ ਵੇਲੇ ਗ੍ਰਿਫਤਾਰ ਕੀਤਾ ਤੇ ਫਿਰ ਉਹਨੂੰ ਸਜ਼ਾ ਜਿਹੜੀ ਸੁਣਾਈ ਨਾ, ਕਹਿੰਦੇ ਕੁਫਰ ਬੋਲਦਾ ਹੈ, ਇਹਨੂੰ ਮੌਤ ਦੀ ਸਜ਼ਾ, ਸੂਲੀ ਤੇ ਬਿਠਾ ਕੇ ਇਹਨੂੰ ਮਾਰੋ। ਸੂਲੀ ਦੀ ਸਜ਼ਾ ਹੋ ਗਈ ਤੇ ਜੁਨੈਦ ਆਇਆ ਮਿਲਣ ਵਾਸਤੇ। ਜੁਨੈਦ ਇੱਕ ਗੱਲ ਪੁੱਛਦਾ, ਕਹਿੰਦਾ ਮਨਸੂਰ, ਕੋਈ ਦੂਸਰਾ ਬੰਦਾ ਖੁਦਾ ਦੀ ਕਸਮ ਖਾ ਕੇ ਤੋੜ ਦਵੇ ਤੇ ਗੱਲ ਸਮਝ ਦੇ ਵਿੱਚ ਆਉਂਦੀ ਹੈ, ਪਰ ਤੇਰੇ ਵਰਗਾ ਬੰਦਾ, ਰੱਬ ਦੀ ਰਜ਼ਾ ਦੇ ਵਿੱਚ ਚੱਲਣ ਵਾਲਾ, ਰੱਬ ਨੂੰ ਮੰਨਣ ਵਾਲਾ, ਜੇ ਉਹ ਖੁਦਾ ਦੀ ਕਸਮ ਖਾ ਕੇ ਤੋੜ ਦਵੇ ਤੇ ਗੱਲ ਸਮਝ ਦੇ ਵਿੱਚ ਨਹੀਂ ਆਉਂਦੀ, ਤੂੰ ਖੁਦਾ ਦੀ ਕਸਮ ਖਾ ਕੇ ਤੋੜੀ ਕਿਉਂ? ਤੇ ਮਨਸੂਰ ਉਹਨੂੰ ਇਹਦਾ ਜਵਾਬ ਬੜਾ ਵਧੀਆ ਦਿੰਦਾ ਅੱਗੋਂ, ਕਹਿੰਦਾ ਸੱਚੀ ਗੱਲ ਇਹ ਹੈ, ਮੈਂ ਵਾਅਦਾ ਕੀਤਾ ਸੀ, ਮੈਂ ਕਸਮ ਖਾਧੀ ਸੀ ਵੀ ਮੈਂ ਖੁਦਾ ਦੀ ਕਸਮ ਖਾਨਾ ਵਾਂ, ਅਨਲ ਹੱਕ ਨਹੀਂ ਕਹਾਂਗਾ। ਪਰ ਕਹਿੰਦਾ ਜੇ ਮੇਰੇ ਵੱਸ ਦੀ ਗੱਲ ਹੋਵੇ ਤੇ ਮੈਂ ਚੁੱਪ ਰਹਿੰਦਾ। ਖੁਦਾ ਹੀ ਅੰਦਰੋਂ ਬੋਲ ਕੇ ਕਹਿੰਦਾ ਅਨਲ ਹੱਕ, ਅਨਲ ਹੱਕ, ਮੈਂ ਹੀ ਖੁਦਾ ਵਾਂ। ਕਹਿੰਦਾ ਮੇਰੇ ਵੱਸ ਦੀ ਗੱਲ ਨਹੀਂ, ਗੱਲ ਉਹਦੇ ਵੱਸ ਦੀ ਸੀ ਅਸਲ ਦੇ ਵਿੱਚ। ਇਹ ਕਸਮ ਮੈਂ ਨਹੀਂ ਤੋੜੀ, ਇਹ ਜਿਹਦੀ ਕਸਮ ਖਾਧੀ ਸੀ ਇਹ ਕਸਮ ਉਹਨੇ ਹੀ ਤੋੜੀ ਹੈ। ਜੁਨੈਦ ਨੂੰ ਗੱਲ ਸਮਝ ਦੇ ਵਿੱਚ ਆ ਗਈ। ਗੱਲ ਇਹ ਹੈ, ਐਸਾ ਨਹੀਂ ਹੈ ਵੀ ਕੋਈ ਖੁਦਾ ਬੰਦੇ ਦਾ ਜਨਮ ਲੈ ਕੇ ਮਨੁੱਖ ਹੋ ਕੇ ਖੁਦਾ ਨਹੀਂ ਬਣ ਸਕਿਆ। ਇਹ ਪਹਿਲੋਂ ਪਹਿਲੋਂ ਜਦੋਂ ਪੜ੍ਹਿਆ ਨਾ ਮਨਸੂਰ ਦੇ ਜੀਵਨ ਨੂੰ ਤੇ ਲੱਗਦਾ ਵੀ ਇਹ ਕਿਹੜੀ ਗੱਲ ਹੋ ਗਈ ਵੀ ਬੰਦਾ ਹੋਵੇ ਤੇ ਆਖੇ ਵੀ ਮੈਂ ਹੀ ਪਰਮਾਤਮਾ ਵਾਂ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਆਂ, ਭਗਤ ਰਵਿਦਾਸ ਜੀ ਨੂੰ ਪੜ੍ਹਦੇ ਆਂ, ਭਗਤ ਰਵਿਦਾਸ ਜੀ ਕਹਿੰਦੇ ਨੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਨ ਕਟਕ ਕਲ ਕਲ ਜਲ ਤਰੰਗ ਜੈਸਾ। ਹੇ ਵਾਹਿਗੁਰੂ, ਤੇਰੇ ਤੇ ਮੇਰੇ ਵਿੱਚ, ਮੇਰੇ ਤੇ ਤੇਰੇ ਵਿੱਚ ਕਿਹੋ ਜਿਹਾ ਅੰਤਰ? ਜਿਵੇਂ ਨਦੀ ਦੇ ਵਿੱਚੋਂ ਤਰੰਗ ਉੱਠਦੀ ਹੈ, ਲਹਿਰ ਉੱਠਦੀ ਹੈ, ਹੈ ਤੇ ਉਹ ਜਲ ਹੀ ਹੈ ਨਾ, ਜਦੋਂ ਹਵਾ ਸ਼ਾਂਤ ਹੋ ਜਾਂਦੀ ਹੈ ਫਿਰ ਜਲ ਜਲ ਦੇ ਵਿੱਚ ਸਮਾ ਜਾਂਦਾ। ਜਿਵੇਂ ਸੋਨੇ ਦਾ ਇੱਕ ਡਲਾ ਇੱਕ ਪਾਸੇ ਰੱਖ ਦਿੱਤਾ ਜਾਏ ਤੇ ਸੋਨੇ ਦਾ ਕੜਾ ਬਣਾ ਕੇ ਇੱਕ ਪਾਸੇ ਰੱਖ ਦਿੱਤਾ ਜਾਏ, ਵੇਖਣ ਨੂੰ ਅਲੱਗ-ਅਲੱਗ ਭਾਸਦੇ ਨੇ, ਹੈ ਤੇ ਇੱਕ ਹੀ ਨੇ ਨਾ। ਇਸ ਤਰ੍ਹਾਂ ਸਾਹਿਬ ਕਹਿੰਦੇ ਨੇ ਬਾਣੀ ਦੇ ਵਿੱਚ ਮਾਲਕ ਦੀ ਬੰਦਗੀ ਦੇ ਵਿੱਚ ਜੁੜਿਆਂ ਦਾ ਜੀਵਨ ਇਹੋ ਜਿਹਾ ਏ, ਉਹਨਾਂ ਨੂੰ ਇਹੋ ਜਿਹੀ ਅਵਸਥਾ ਪ੍ਰਾਪਤ ਹੋ ਗਈ ਹੈ। ਸਾਧ ਕੀ ਸ਼ੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ।